ਲਓ ਜੀ, ਪਹੁੰਚ ਗਏ ਬਾਬਾ ਨਾਮਦੇਵ ਜੀ ਦੇ ਨਗਰ ਘੁਮਾਣ ਵਿਖੇ। ਸਾਰੀਆਂ ਹੀ ਸੰਗਤਾਂ ਨੂੰ ਬਾਬਾ ਨਾਮਦੇਵ ਜੀ ਦੇ ਸੱਤ ਸੌ ਚੁਰੰਜਾਵੇਂ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਇਹ ਹੈ ਜੀ ਗੁਰਦੁਆਰਾ ਸਮਾਧੀ ਸਾਹਿਬ, ਜਿੱਥੇ ਬਾਬਾ ਨਾਮਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਜਿਹੜੇ ਆਖਰੀ ਅਠਾਰਾਂ ਸਾਲ ਸੀ, ਉਹ ਇਹਨਾਂ ਸਥਾਨਾਂ ਤੇ ਹੀ ਬਿਤਾਏ ਨੇ। ਇੱਥੇ ਬਾਬਾ ਨਾਮਦੇਵ ਜੀ ਦੀ ਸਮਾਧੀ ਬਣੀ ਹੋਈ ਹੈ। ਧੰਨ ਧੰਨ ਸ਼੍ਰੋਮਣੀ ਭਗਤ ਨਾਮਦੇਵ ਜੀ। ਇਹ ਮੇਨ ਗੇਟ ਆ ਗਿਆ ਗੁਰੂ ਘਰ ਦਾ ਜੀ, ਨਾਮਦੇਵ ਨਗਰ ਘੁਮਾਣ। ਇਹ ਸਾਰੀਆਂ ਸੰਗਤਾਂ ਬਾਬਾ ਨਾਮਦੇਵ ਜੀ ਦੇ ਜਨਮ ਦਿਹਾੜੇ ਤੇ ਪਹੁੰਚੀਆਂ ਹੋਈਆਂ ਨੇ। ਦੀਵਾਲੀ ਤੋਂ ਬਾਅਦ ਜਿਹੜੀ ਕਾਰਸੀ ਆਉਂਦੀ ਹੈ, ਉਹਦੇ ਬਾਬਾ ਨਾਮਦੇਵ ਜੀ ਦਾ ਜਨਮ ਦਿਹਾੜਾ ਹੁੰਦਾ ਹੈ। ਜ਼ਿਆਦਾਤਰ ਜਿਹੜੀ ਸੰਗਤ ਆਉਂਦੀ ਹੈ, ਉਹ ਆਉਂਦੀ ਹੈ ਮਾਘੀ ਵੇਲੇ, ਲੋਹੜੀ ਵੇਲੇ, ਪਰ ਜਨਮ ਦਿਹਾੜਾ ਵੀ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਇੱਥੇ। ਸਮਾਧੀ ਸਥਾਨ ਬਾਬਾ ਨਾਮਦੇਵ ਜੀ ਮਹਾਰਾਜ। ਇਹ ਮੇਨ ਸਮਾਧੀ ਆ ਗਈ ਬਾਬਾ ਨਾਮਦੇਵ ਜੀ ਦੀ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ, ਮੀਨਾਕਾਰੀ ਬਹੁਤ ਵਧੀਆ ਕੀਤੀ ਹੋਈ ਹੈ ਇਹਦੇ ਅੰਦਰ, ਚਿੱਤਰ ਵੀ ਬਹੁਤ ਸੋਹਣੇ ਬਣੇ ਹੋਏ ਨੇ। ਇਹ ਆ ਗਈ ਮੇਨ ਸਮਾਧੀ ਸਥਲ। ਇਹ ਪਲੰਗ ਸਾਹਿਬ ਹੈ ਜੀ। ਜਿਹੜੀ ਵੀ ਸੰਗਤ ਇੱਥੇ ਆਉਂਦੀ ਹੈ ਨਾ, ਉਹ ਘਰੋਂ ਚਾਹੇ ਤਾਂ ਕੋਈ ਕੰਬਲ, ਚਾਹੇ ਕੋਈ ਚਾਦਰ ਇੱਥੇ ਲਾਜ਼ਮੀ ਘਰੋਂ ਲਿਆ ਕੇ ਚੜ੍ਹਾਉਂਦੇ ਨੇ।
ਇਹ ਸਮਾਧੀ ਆ ਗਈ ਜੀ ਬਾਬਾ ਬੋਹੜ ਦਾਸ ਜੀ, ਬਾਬਾ ਨਾਮਦੇਵ ਜੀ ਦੇ ਨਾਲ ਹੀ ਸਮਾਧੀ ਇਹਨਾਂ ਦੀ ਬਣੀ ਹੋਈ ਹੈ, ਜਿਨ੍ਹਾਂ ਨੇ ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਬਾਬਾ ਨਾਮਦੇਵ ਜੀ ਨੂੰ ਗੁਰੂ ਧਾਰਿਆ ਸੀ ਪੰਜਾਬ ਦੇ ਵਿੱਚ। ਬਚਪਨ ਦੇ ਵਿੱਚ ਇਹਨਾਂ ਨੂੰ ਬਾਬਾ ਨਾਮਦੇਵ ਜੀ ਨੇ ਜੀਵਨ ਦਾਨ ਦਿੱਤਾ ਸੀ। ਸਮਾਧੀ ਸਥਲ ਦੇ ਸਾਹਮਣੇ ਇਹ ਰਹਿ ਗਿਆ ਜੀ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਨਾਲ ਹੀ ਇਹ ਮੰਦਿਰ ਬਣਿਆ ਹੋਇਆ ਹੈ। ਇਹ ਹੈ ਜੀ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ। ਇੱਥੇ ਭਗਵਾਨ ਸ਼ੰਕਰ ਜੀ ਦਾ ਮੰਦਿਰ ਬਣਿਆ ਹੋਇਆ, ਸ਼ਿਵ ਸ਼ਿਵਲਿੰਗ ਵੀ ਸਥਾਪਿਤ ਹੈ। ਉਹਦੇ ਵਿੱਚ ਹੀ ਇਹ ਸਾਰੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ।
ਜੈ।
ਇੱਥੇ ਲਾਉਂਦੀ ਹੈ ਸੰਗਤ ਸਾਰੀ ਮੋਮਬੱਤੀਆਂ। ਜਨਮ ਦਿਹਾੜੀ ਦੀ ਖੁਸ਼ੀ 'ਚ ਵੀ ਇੱਥੇ ਮੋਮਬੱਤੀਆਂ ਲੱਗਦੀਆਂ ਨੇ, ਲੋਹੜੀ ਵੇਲੇ ਵੀ ਮੋਮਬੱਤੀਆਂ ਇੱਥੇ ਹੀ ਲੱਗਦੀਆਂ ਨੇ। ਇਹ ਸਮਾਧੀ ਸਥਲ ਦੇ ਇੱਕ ਸਾਈਡ ਤੇ ਸਾਹਮਣੇ ਬਣਿਆ ਹੋਇਆ ਸਥਾਨ। ਇਹ ਆ ਗਏ ਸਾਹਮਣੇ ਨਿਸ਼ਾਨ ਸਾਹਿਬ। ਇਹ ਬਣੀ ਹੈ ਨਵੀਂ ਧਰਮਸ਼ਾਲਾ, ਇਹਦੇ ਵਿੱਚ ਕਮਰੇ ਬਹੁਤ ਨੇ। ਇਹ ਆ ਗਿਆ ਗੁਰਦੁਆਰਾ ਚਰਨ ਕਮਲ ਸਾਹਿਬ। ਇਹ ਆ ਗਿਆ ਗੁਰਦੁਆਰਾ ਤਪਿਆਣਾ ਸਾਹਿਬ। ਇੱਥੇ ਵੀ ਬਾਬਾ ਨਾਮਦੇਵ ਜੀ ਨੇ ਬਹੁਤ ਚਿਰ ਬੈਠ ਕੇ ਤਪੱਸਿਆ ਕੀਤੀ ਹੈ। ਅੱਜ ਦੇ ਜਿਹੜੇ ਮੇਨ ਪ੍ਰੋਗਰਾਮ ਜਨਮ ਦਿਹਾੜੇ ਸੰਬੰਧੀ ਜਿਹੜੇ ਰੱਖੇ ਗਏ ਨੇ, ਉਹ ਇਸ ਗੁਰੂ ਘਰ ਦੇ ਵਿੱਚ ਹੀ ਰੱਖੇ ਗਏ ਨੇ। ਗੁਰੂ ਘਰਾਂ 'ਚ ਤਾਂ ਖੈਰ ਤਕਰੀਬਨ ਸਾਰਿਆਂ 'ਚ ਹੀ ਪ੍ਰੋਗਰਾਮ ਨੇ। ਇਹ ਤਪ ਸਥਾਨ ਹੈ ਬਾਬਾ ਨਾਮਦੇਵ ਜੀ ਦਾ। ਇਹ ਗੁਰੂ ਘਰ ਬਣਿਆ ਹੋਇਆ ਜੀ ਉੱਨੀ ਸੌ ਅਠਾਹਠ ਵਿੱਚ। ਧੰਨ ਬਾਬਾ ਨਾਮਦੇਵ ਜੀ। ਇਹ ਗੁਰੂ ਘਰ ਦੀ ਇਮਾਰਤ ਵੀ ਜਿਹੜੀ ਇਹ ਤਪ ਸਥਾਨ ਹੈ, ਇਹ ਛੇ ਕੋਨਿਆਂ ਵਾਲਾ ਹੈ। ਇਹ ਆ ਗਿਆ ਜੀ ਸਰੋਵਰ। ਇਹ ਸਾਹਮਣੇ ਰਹਿ ਗਿਆ ਦਰਬਾਰ ਸਾਹਿਬ। ਧੰਨ ਧੰਨ ਸ਼੍ਰੋਮਣੀ ਭਗਤ ਨਾਮਦੇਵ ਜੀ। ਇਹ ਦਰਬਾਰ ਸਾਹਿਬ ਆ ਗਿਆ। ਇਹ ਰਹਿ ਗਿਆ ਬਾਬਾ ਜੀ ਦਾ ਤਪ ਸਥਾਨ। ਇਹ ਜਿੰਨੇ ਵੀ ਤਪ ਸਥਾਨ ਨੇ, ਇਹ ਤਕਰੀਬਨ ਭੋਰੇ ਵਾਂਗੂ ਨੀਵੇਂ ਨੇ। ਇਹ ਭੋਰੇ ਬਣੇ ਹੋਏ ਨੇ ਸਾਰੇ ਨੀਵੇਂ। ਇਹ ਉਹਨਾਂ ਦਾ ਮੇਨ ਸਥਾਨ ਹੈ, ਤਪ ਸਥਾਨ, ਜਿੱਥੇ ਜ਼ਿਆਦਾ ਬੈਠ ਕੇ ਤਪੱਸਿਆ ਕੀਤੀ ਹੈ।
ਉਹ ਵੀ ਛਕਣਾ ਛਕਾਉਣਾ ਗਾ ਸਾਰੀਆਂ ਸੰਗਤਾਂ ਲਈ, ਪਰ ਮਾਂ ਬਾਣੀ ਦੀ ਜਿਹੜੀ ਭੁੱਖ ਹੈ ਉਹ ਮਿਟਾ ਕੇ ਜਾਇਓ। ਜੇ ਤੁਸੀਂ ਇੱਥੇ ਬੈਠ ਕੇ ਆਪਣੀ ਹਾਜ਼ਰੀ ਲਵਾਓਗੇ ਤਾਂ ਤੁਹਾਡਾ ਜਨਮ ਸਫਲਾ ਹੋਊਗਾ। ਸੋ ਮੈਂ ਸਮੁੱਚੀਆਂ ਸੰਗਤਾਂ ਨੂੰ ਫੇਰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸੰਗਤਾਂ ਪੰਡਾਲ ਦੇ ਵਿੱਚ ਸੱਜ ਆਵੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਹੁਣ ਬਾਬਾ ਹਰਦੀਪ ਸਿੰਘ ਜੀ ਟਿੱਬੇ ਵਾਲੇ ਤੁਹਾਡੇ ਨਾਲ ਸਨਮੁਖ ਹੋਣਗੇ, ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਹੀ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਚਰਨ ਕਮਲ ਸਾਹਿਬ। ਇਹ ਆ ਗਿਆ ਗੁਰਦੁਆਰਾ ਖੂਹ ਸਾਹਿਬ ਭੱਟੀਵਾਲ। ਇੱਥੋਂ ਦੀਆਂ ਸੰਗਤਾਂ ਦੇ ਕਹਿਣ ਤੇ ਬਾਬਾ ਨਾਮਦੇਵ ਜੀ ਨੇ ਇੱਥੇ ਖੂਹ ਲਵਾਇਆ ਸੀ। ਸੰਗਤਾਂ ਦਾ ਕਹਿਣਾ ਸੀ ਵੀ ਇੱਥੇ ਪਾਣੀ ਦੀ ਬਹੁਤ ਦਿੱਕਤ ਹੈ ਜੀ, ਜੇ ਪਾਣੀ ਹੈਗਾ ਤਾਂ ਉਹ ਪਾਣੀ ਖਾਰਾ ਨਿਕਲਦਾ। ਤਾਂ ਬਾਬਾ ਨਾਮਦੇਵ ਜੀ ਨੇ ਇੱਥੇ ਆਪਣੇ ਹੱਥਾਂ ਨਾਲ ਖੂਹ ਲਗਵਾਇਆ ਸੀ, ਜਿਹਦਾ ਪਾਣੀ ਬਹੁਤ ਮਿੱਠਾ ਅੱਜ ਵੀ ਵਰਤਿਆ ਜਾਂਦਾ।
ਕਿਉਂ ਵੀ ਕਿੰਨਾ ਪ੍ਰਾਚੀਨ ਆ ਜੀ ਇਹਦਾ, ਸੱਤ ਸੌ ਸਾਲ।
ਵੀ ਐ ਮੰਨ ਵੀ ਸਾਢੇ ਸੱਤ ਸੌ ਸਾਲ ਹੋ ਗਏ। ਵਿੱਚ ਨਾ ਡੇਗਦੀ ਕੈਮਰਾ। ਕਮਾਲ ਹੋ ਗਈ ਨਾ।
ਭਗਤ ਜੈਦੇਵ ਜੀ, ਭਗਤ ਫਰੀਦ ਜੀ, ਭਗਤ ਸਧਨਾ ਜੀ, ਭਗਤ ਤਰਲੋਚਨ ਜੀ, ਭਗਤ ਨਾਮਦੇਵ ਜੀ, ਭਗਤ ਰਾਮਾਨੰਦ ਜੀ, ਭਗਤ ਸੈਨ ਜੀ, ਭਗਤ ਧੰਨਾ ਜੀ, ਭਗਤ ਦੀਪਾ ਜੀ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਭੀਖਮ ਜੀ, ਭਗਤ ਰਾਮਾਨੰਦ ਜੀ, ਭਗਤ ਸੂਰਦਾਸ ਜੀ, ਭਗਤ ਸੈਣੀ ਜੀ। ਇਹ ਆ ਗਿਆ ਜੀ ਦਰਬਾਰ ਸਾਹਿਬ। ਇਹ ਆ ਗਿਆ ਜੀ ਗੁਰਦੁਆਰਾ ਨਾਮਿਆਣਾ ਸਾਹਿਬ। ਇਹ ਗੁਰੂ ਘਰ ਸਮਾਧੀ ਸਥਲ ਤੋਂ ਚਾਰ ਪੰਜ ਕਿਲੋਮੀਟਰ ਸਾਈਡ ਤੇ ਪੈਂਦੇ ਨੇ ਭੱਟੀਵਾਲ ਦੇ ਵਿੱਚ। ਇਹ ਖੇਤਾਂ ਦੇ ਵਿੱਚ ਗੁਰੂ ਘਰ ਜਿੱਥੇ ਵੀ ਬਾਬਾ ਨਾਮਦੇਵ ਜੀ ਨੇ ਬੈਠ ਕੇ ਤਪੱਸਿਆ ਕੀਤੀ ਹੋਈ ਹੈ। ਇਹ ਬਾਬਾ ਨਾਮਦੇਵ ਜੀ ਦਾ ਤਪ ਸਥਾਨ ਹੈ ਨਾਮਿਆਣਾ ਸਾਹਿਬ। ਇਹ ਵੀ ਦਰਬਾਰ ਸਾਹਿਬ ਬਹੁਤ ਸੋਹਣਾ ਹੈ। ਇੱਥੇ ਵੀ ਭੋਰੇ 'ਚ ਬੈਠ ਕੇ ਤਪੱਸਿਆ ਕੀਤੀ ਹੋਈ ਹੈ ਬਾਬਾ ਨਾਮਦੇਵ ਜੀ।
ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ, ਅੱਗੇ ਯਾਰਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ। ਜਿਹੜੀ ਵੀ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ, ਉਹਦੇ ਬਾਰੇ ਦੱਸ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।